ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਇੱਕ ਚੀਜ਼ ਦੇਖੋ, ਆਮ ਆਦਮੀ ਪਾਰਟੀ ਕੀ ਸਰਕਾਰ, ਜਿਹੜਾ ਇਹਨਾਂ ਦੇ ਖਿਲਾਫ ਬੋਲੇਗਾ ਉਹਨੂੰ ਦਬਾਉਣ ਕੀ ਕੋਸ਼ਿਸ਼, ਜਿਹੜਾ ਇਹਨਾਂ ਦੇ ਖਿਲਾਫ ਕੋਈ ਵੀਡੀਓ ਪਾਵੇਗਾ ਉਹਨੂੰ ਦਬਾਉਣ ਕੀ ਕੋਸ਼ਿਸ਼। ਹੁਣ ਮੇਰੇ ਪਿੰਡ ਕੇ ਵਿੱਚ ਮੈਂ ਇੱਕ ਆਮ ਆਦਮੀ ਪਾਰਟੀ ਦਾ ਬਲਾਕ ਪ੍ਰਧਾਨ ਆ। ਅਸੀਂ ਇੱਕ ਵਿਆਹ 'ਚ ਬੈਠੇ, ਆਪਸ 'ਚ ਤੂੰ ਤੂੰ ਮੈਂ ਮੈਂ ਹੋਏ ਆ, ਹੋਰ 1 ਰੁਪਏ ਕੀ ਗੱਲ ਨਹੀਂ ਹੋਈ। ਵਿਆਹ 'ਚ ਦੁਨੀਆ ਤੂੰ ਤੂੰ ਮੈਂ ਮੈਂ ਹੋ ਰਹੀ ਆ। ਉਸ ਬੰਦੇ ਨੇ ਕੀ ਕਰਿਆ, ਮੇਰੇ ਘਰਾਂ ਚੱਕ ਕੇ ਰਾਤ ਪੁਲਿਸ ਭੇਜਤੀ, ਅੱਜ ਸਵੇਰੇ ਪੁਲਿਸ ਭੇਜਤੀ। ਜੇ ਸਰਕਾਰ ਆ ਸਾਰੀ ਨਾ, ਇਹ ਗੱਲਾਂ ਨਹੀਂ ਹੈਗੀਆਂ ਵੀ ਤੁਸੀਂ ਕੁਝ ਵੀ ਕਰ ਲਓ। ਇਹ ਸਮਾਂ ਕਿਹੜਾ ਸਮਾਂ ਬਹੁਤ ਛੇਤੀ ਬਦਲ ਜਾ। ਬਾਕੀ ਭੱਜਦਿਆਂ ਨੂੰ ਵਾਹਣ ਇੱਕ ਬਰਾਬਰ ਆ। ਪਰਚਾ ਹੋਏਗਾ ਤੇਰੇ ਪਤਾ ਗੋਲੀ ਚਲਾਈ। ਯਾਰ ਗੋਲੀ ਮੈਂ ਚਲਾਈ ਨਹੀਂ, ਮੈਨੂੰ ਪਤਾ ਵੀ ਮੈਂ ਪਾਗਲ ਆ ਕੋਈ ਉਸ 'ਤੇ ਗੋਲੀ ਚਲਾਵਾਂਗਾ। ਉੱਥਾ ਘੱਟੋ ਘੱਟ 100 ਬੰਦਾ ਹੋਣਾ, 100 ਬੰਦਾ ਜੇ ਇੱਕ ਗੱਲ ਕਰੇ ਵੀ ਮੈਂ ਗੋਲੀ ਚਲਾਈ ਆ ਤਾਂ ਮੇਰੀ ਗਰਦਨ ਵੱਢ ਦਿਓ। ਇੱਕ ਯਾਰ ਬਲਾਕ ਪ੍ਰਧਾਨ, ਉਹਕੀ ਪਾਵਰ ਦੇਖ ਲਓ ਥਮੇ। ਕਹਿ ਰਿਹਾ ਕਾ ਵੀ ਉਹਨੇ ਫਾਇਰਿੰਗ ਕਰੀ ਆ ਵੀ ਮੈਨੂੰ ਥ੍ਰੈਟ ਕਰਿਆ। ਲੈ ਦੱਸ, ਆਮ ਆਦਮੀ ਪਾਰਟੀ ਦੇ ਹਾਲਾਤ ਤਾਂ ਇਹ ਆ। ਯਾਰ ਮੈਂ ਤਾਂ ਪੁਲਿਸ ਵਾਲਾ ਹੀ, ਮੈਂ ਬਹੁਤ ਇੱਜ਼ਤ ਕਰਾਂ ਹਨਾ, ਪਰ ਮੈਂ ਪੁਲਿਸ ਵਾਲਿਆਂ ਨੂੰ ਪੁੱਛਣਾ ਚਾਹਾਂ ਵੀ ਥਮੇ ਇੰਨਾ ਪੋਲੀਟੀਕਲ ਪ੍ਰੈਸ਼ਰ ਕਾਹਦੇ ਝੱਲੋ ਆ? ਕੋਈ ਗਲਤੀ ਹੋਏ ਬੰਦੇ ਕੀ, ਹੋਰ ਹੋਏ ਸਹਿ ਲੇ ਹਨਾ, ਬਿਨਾ ਮਤਲਬ ਤੇ ਘਰ ਛਡਾ ਕੇ ਹੋਰ ਕਰ ਕੇ ਕੇ ਹੋ ਜਾਏਗਾ? ਤਾਂ ਇਸ ਕਰਕੇ ਮੈਂ ਬੇਨਤੀ ਕਰਨੀ ਚਾਹਾਂ ਵੀ ਸਰਕਾਰਾਂ ਸਰਕੂਰਾਂ ਬਹੁਤਾ ਲੰਬਾ ਟਾਈਮ ਨਹੀਂ ਰਹੇ ਕਰਦੀਆਂ। ਇੱਕ ਸਾਲ ਰਹਿ ਗਿਆ, ਸਾਲ ਬਾਅਦ ਕੀ ਹੋ ਜਾਏਗਾ? ਚੱਲ ਤੂੰ ਕਹਿ ਰਿਹਾ ਮੈਂ ਗੋਲੀ ਚਲਾਈ ਆ, ਤੂੰ ਅੱਜ ਪਰਚਾ ਕਰਾ ਦੇਂਗਾ, ਕਰਾ ਦੇ, ਮੈਂ ਜ਼ਮਾਨਤ ਕਰਾ ਲਾਂਗਾ। ਪਰ ਤੈਨੂੰ ਇੱਕ ਚੀਜ਼ ਦੱਸ ਰਿਹਾ ਮੈਂ, ਸਾਲ ਤੱਕ ਤੁਸੀਂ ਆਪੋਜੀਸ਼ਨ ਨਹੀਂ ਦੇਖਿਆ ਹਲੇ। ਜਿੱਦਣ ਆਪੋਜੀਸ਼ਨ ਦੇਖ ਲਿਆ ਤੁਸੀਂ ਰਾਜ ਭਾਗ ਮੰਨ ਲਿਆ, ਪਰ ਆਪੋਜੀਸ਼ਨ ਦੇਖਣਾ ਬਹੁਤ ਔਖਾ। ਮੈਂ ਅੱਕ ਕੇ ਇਹ ਵੀਡੀਓ ਪਾ ਰਿਹਾ। ਰਾਤ ਮੇਰੇ ਘਰਾਂ ਪੁਲਿਸ ਵਾਲੇ ਭੇਜੇ, ਅੱਜ ਸਵੇਰੀ ਫੇਰ ਭੇਜੇ। ਕੇ ਮਾੜਾ ਕਰਤਾ ਮੈਂ ਇਹਨਾਂ ਦਾ? ਤਾਂ ਮੇਰੀ ਬੇਨਤੀ ਆ, ਮੈਂ ਬਾਰ-ਬਾਰ ਇੱਕ ਵਾਰ ਤੁਹਾਨੂੰ ਫੇਰ ਕਹਿ ਰਿਹਾ ਵੀ ਜੋ ਕੁਛ ਕਰਾਏਗਾ ਸੋਚ ਸਮਝ ਕੇ ਕਰਾਈਂ, ਵੀ ਬਾਅਦ ਚ ਝੱਲਣੀਆਂ ਬਹੁਤ ਪੈਣਗੀਆਂ। ਔਰ ਮੈਂ ਤੈਨੂੰ ਮੈਂ ਇੱਜ਼ਤ ਕਰਾਣਾ ਇਸ ਬੰਦੇ ਕੀ ਵੀ ਨਾ ਯਾਰ ਵੀ ਵਧੀਆ ਬੰਦਾ ਨਾ ਸਾਊ ਆ ਇਹਦਾ। ਯਾਰ ਤੂੰ ਤੂੰ ਮੈਂ ਮੈਂ ਪਿੱਛਾ ਮੇਰੇ ਘਰਾਂ ਪੁਲਿਸ ਭੇਜਦਾ ਫਿਰ ਰਿਹਾ। ਬਾਕੀ ਕੋਈ ਗੱਲ ਨਹੀਂ, ਸਮਾਂ ਇੱਕ ਜਿਹਾ ਨਹੀਂ ਰਹਿੰਦਾ। ਜੇ ਅੱਜ ਮਾੜਾ, ਕੱਲ੍ਹ ਨੂੰ ਚੰਗਾ ਵੀ ਆ ਜਾਏਗਾ। ਯਾਰ ਕਹੇ ਜੀ ਰਾਜਨੀਤੀ। ਪਰ ਇੱਕ ਮੇਰੇ ਪਿੰਡ ਦਾ ਜਥੇਦਾਰ ਆ ਪਵਿੱਤਰ ਆ, ਸਾਰੀਆਂ ਪਾਰਟੀਆਂ 'ਚ ਰਹਿ ਲਿਆ, ਉਹ ਪਹਿਲਾਂ ਅਕਾਲੀਆਂ 'ਚ ਰਹਿ ਲਿਆ, ਫਿਰ ਕਾਂਗਰਸ 'ਚ ਆ ਗਿਆ। ਕਾਂਗਰਸ 'ਚ ਆਪਦਾ ਪਤਾ ਨਹੀਂ ਕੁੜੀ ਨੂੰ ਲਵਾਇਆ, ਪਤਾ ਨਹੀਂ ਜਵਾਈ ਨੂੰ ਲਵਾਇਆ, ਸਰਕਾਰੀ ਨੌਕਰੀ ਲਵਾ ਲਿਆ। ਹੁਣ ਆ ਗਿਆ ਉਹ ਝਾੜੂ 'ਚ। ਕੋਈ ਪਾਰਟੀ ਨਹੀਂ ਉਹਨੇ ਛੱਡੀ। ਅਰ ਮਾਰੇ ਪਿੰਡ ਦਾ ਨੀਂਹ ਪੱਥਰ ਲੱਗ ਰਿਹਾ ਵਿਕਾਸ ਪਾ ਵੀ ਵਿਕਾਸ ਹੋਇਆ। ਉਹ ਨੀਂਹ ਪੱਥਰਾਂ ਕੇ ਉੱਪਰੋਂ ਪਵਿੱਤਰ ਦਾ ਨਾਮ ਆ, ਜਥੇਦਾਰ ਪਵਿੱਤਰ ਸਿੰਘ। ਉਸਕੀ ਕੇ ਦੇਣ ਆ ਭਾਈ? ਉਸਕੀ ਪਿੰਡ ਨੂੰ 1 ਰੁਪਏ ਕੀ ਦੇਣ ਨਹੀਂ ਹੈਗੀ। ਉਸਕੇ ਮੇਰੇ ਕੋਲ ਇਹੋ ਜਿਹੇ ਸਬੂਤ ਪਏ ਆ, ਸਾਰੇ ਮੈਂ ਵਾਇਰਲ ਕਰਾਂਗਾ। ਠੀਕ ਯਾਰ, ਸਮਝ ਤੇ ਬਾਹਰ ਆ ਆਮ ਆਦਮੀ ਪਾਰਟੀ ਦੇ ਹਾਲਾਤ ਨਾ। 70 ਸਾਲ ਮਾ ਸੱਚੀ ਜੋ ਕੁਝ ਨਹੀਂ ਹੋਇਆ ਕਿਹੜਾ ਇਹਨਾਂ ਨੇ ਕਰਤੇ ਆ। ਬਾਕੀ ਕੋਈ ਨਹੀਂ, ਕਰ ਲਓ ਮੇਰੇ ਨਾਲ ਧੱਕਾ ਕਿੰਨਾ ਕਰੋਗੇ, ਮੈਂ ਭੁਗਤਣ ਨੂੰ ਤਿਆਰ ਆ। ਵਾਹਿਗੁਰੂ ਜੀ ਕਾ ਖਾਲਸਾ।